ਅਸਲਾਮੁਅਲੈਕਮ ਜੀ, ਮੈਂ ਤੁਹਾਡਾ ਆਪਣਾ ਮੁਹੰਮਦ ਇਰਸ਼ਾਦ ਤੇ ਤੁਸੀਂ ਦੇਖ ਰਹੇ ਹੋ YouTube channel Vespa scooter wala munda। ਲੋ ਜੀ, ਹੁਣ ਦੂਸਰੀ ਮੋਟਰ ਦੇ ਦਰਖਤ ਦਿਖਾਉਣਾ ਤੁਹਾਨੂੰ। ਇੱਕ ਦਰਖਤ ਨਵਾਂ ਵੀ ਲੈ ਕੇ ਆਂਦਾ, ਆ ਵੀ ਲਗਾਉਣੇ ਆ ਉਰੇ। ਉਹ ਚੌਧਰੀ ਟੋਆ ਖੋਲ੍ਹਣ ਲੱਗ ਗਿਆ ਇਹਦਾ। ਚੌਧਰੀ ਵੀ ਇਹ ਚੀਜ਼ਾਂ ਦੇ ਮਾਮਲੇ 'ਚ ਬਹੁਤ ਹੈ, ਇਹ ਵੀ ਦਰਖਤ ਲਾ ਕੇ ਬਹੁਤ ਖੁਸ਼ ਹੈ। ਉਹਦੇ ਲਈ ਮੋਟਰ ਤੁਹਾਨੂੰ ਗਿਣਾ ਤੇ, ਹੁਣ ਤੁਹਾਨੂੰ ਆਹ ਮੋਟਰ ਦੇ ਦਰਖਤ ਗਿਣਾਉਣੇ ਆ। ਦੇਖੋ ਗਿਣੋ, ਇੱਕ, ਦੋ, ਤਿੰਨ, ਉਹ ਖੜ੍ਹਾ ਖਾਲ 'ਤੇ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ। ਉਹ ਤਿੰਨ ਬਕੇਨਾਂ ਖੜ੍ਹੀਆਂ ਨੇ ਖਾਲ 'ਤੇ, ਹੁਣ ਦਿਖਾਵਾਂ। ਗਿਆਰਾਂ, ਬਾਰਾਂ, ਤੇਰਾਂ, ਤੇਰਾਂ ਇਹ ਮੋਟਰ 'ਤੇ ਨੇ, ਦੇਖ ਲਓ ਤੁਸੀਂ। ਇਸ ਕਰਕੇ ਭਾਈ ਦਰਖਤ ਲਗਾਓ ਅਤੇ ਵਾਤਾਵਰਨ ਬਚਾਓ, ਨਹੀਂ ਆਉਣ ਵਾਲੇ ਪੰਜ ਸੱਤ ਸਾਲਾਂ ਦੇ ਵਿੱਚ ਇੰਨੀ ਕੁ ਗਰਮੀ ਵੱਧ ਜਾਣੀ ਹੈ, ਇੰਨੀ ਕੁ ਹੀਟ ਵੱਧ ਜਾਣੀ ਹੈ ਕਿ ਬਰਦਾਸ਼ਤ ਨਹੀਂ ਹੋਣੀ, ਬਰਦਾਸ਼ਤ ਤੋਂ ਬਾਹਰ ਹੋ ਜਾਣੀ ਹੈ। ਤੁਹਾਨੂੰ ਫਲ ਵਾਲੇ ਦਿਖਾਉਣੇ ਆ। ਆਹ ਇਹ ਸਾਡੇ ਜੀ ਫਾਲਸੇ ਵਾਲਾ, ਆਹ ਫਾਲਸਾ ਹੈ। ਆਹ ਇਹ ਉਰੇ ਵੀ ਲੱਗਿਆ ਵਧੀਆ ਜੀ। ਆਹ ਇਹਨੂੰ ਇਹੋ ਜਿਹਾ ਫਲ ਲੱਗਦਾ, ਆਹ ਲੱਗਿਆ ਹੋਇਆ ਅਤੇ ਖਾਣ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਹੁੰਦਾ, ਬਹੁਤ ਹੀ ਸਵਾਦ, ਟੈਸਟਲੈਸ ਕਹਿ ਦਿਉ ਜਿਹਨੂੰ ਆਪਾਂ ਕਿ ਬਸ ਐਂਡੇ ਹੈ। ਆਹ ਤੂਤ ਹੈ, ਇਹਨੂੰ ਤੂਤੀਆਂ ਬਹੁਤ ਸਵਾਦ ਲੱਗਦੀਆਂ ਨੇ, ਬਹੁਤ ਮਿੱਠੀਆਂ ਹੁੰਦੀਆਂ ਨੇ। ਦੋ ਹੋ ਗਏ ਫਲਾਂ ਵਾਲੇ। ਤੀਸਰਾ ਅੰਜੀਰ ਆ ਗਿਆ, ਇਹਦੀ ਸਭ ਤੋਂ ਪਹਿਲੀ ਵੀਡੀਓ ਬਣਾਈ ਦੀ ਆਪਾਂ ਨੇ। ਤੀਸਰਾ ਅੰਜੀਰ ਆ ਗਿਆ। ਆਹ ਦੇਖੋ ਅੰਜੀਰ ਜੇ ਕਿਵੇਂ ਪੱਕਿਆ ਹੋਇਆ। ਹਾਂ, ਪੱਕਿਆ ਹੋਇਆ ਨਾ। ਅੰਜੀਰ ਆ ਗਿਆ। ਤਿੰਨ ਹੋ ਗਏ ਫਲਾਂ ਵਾਲੇ। ਚੌਥਾ ਵੀ ਦਿਖਾਉਣਾ ਤੁਹਾਨੂੰ। ਚੌਥਾ ਨਿੰਬੂ ਆ ਗਿਆ। ਤੁਹਾਨੂੰ ਨਿੰਬੂ ਵੀ ਲੱਗੇ ਹੋਏ ਦਿਖਾਉਣਾ। ਦੇਖੋ, ਨਾਲੇ ਕੁਦਰਤ ਦਾ ਫਾਇਦਾ ਅਤੇ ਨਾਲੇ ਤੁਹਾਡਾ ਆਪਣਾ ਫਾਇਦਾ ਅਤੇ ਨਾਲੇ ਪੁੰਨ, ਨਾਲੇ ਫਲੀਆਂ। ਵਾਤਾਵਰਨ ਨੂੰ ਵੀ ਬਚਾਓ ਅਤੇ ਆਪ ਵੀ ਮੌਜਾਂ ਕਰੋ। ਚੌਥੀ ਆ ਗਈ ਜਾਮਣ। ਜਾਮਣ ਹਜੇ ਲੱਗਣੀ ਲੱਗੀ, ਜਲਦੀ ਹੀ ਲੱਗਣ ਲੱਗ ਜੂ ਇਹਨੂੰ ਵੀ। ਅਗਲੇ ਸਾਲ ਇਹ ਵੀ ਜਾਮਣਾਂ ਖਾਵਾਂਗੇ।
ਪੰਜਵਾਂ ਆ ਗਿਆ ਅੰਬ, ਛੋਟਾ ਹਾਲੇ। ਛੇਵਾਂ ਆ ਗਿਆ ਅੰਬ। ਇਹ ਜਿਹੜੇ ਫਲਾਂ ਵਾਲੇ ਨੇ, ਸਿਰਫ ਛੇ ਫਲਾਂ ਵਾਲੇ ਨੇ ਅਤੇ ਬਾਕੀ ਸੱਤ ਹੈਗੇ। ਛੇ ਫਲਾਂ ਵਾਲੇ ਨੇ ਅਤੇ ਅੱਠ ਹੋ ਗਏ ਛਾਂ ਵਾਲੇ। ਆ ਇੱਕ ਚੌਧਰੀ ਨੇ ਲਾਤਾ, ਦੇਖੋ। ਚੌਧਰੀ ਬਹੁਤ ਦਰਖਤ ਲਾਉਂਦਾ ਵੀ, ਇਹਨੂੰ ਬਹੁਤ ਚਾਅ ਹੈ ਦਰਖਤ ਦਾ। ਇਹ ਕਹਿੰਦਾ ਵੀ ਬਸ ਛਾਂ ਰਵੇ, ਇਹਦੇ ਨਾਲ ਹਵਾ ਵੀ ਸਾਫ਼ ਹੁੰਦੀ ਹੈ ਅਤੇ ਸਕੂਨ ਵੀ ਮਿਲਦਾ ਹੈ ਥੱਲੇ ਬੈਠ ਕੇ। ਏ ਸੀ ਉਸੀ ਇਹਦੀ ਕੀ ਰੀਸ ਕਰਨਗੇ। ਦਰਖਤਾਂ ਦੀ ਬਹੁਤ ਸਾਂਭ ਕਰਦਾ ਚੌਧਰੀ ਵੀ। ਅਤੇ ਸਾਰਿਆਂ ਨੂੰ ਇਹੀ ਮੈਸੇਜ ਹੈ ਭਾਈ, ਵੱਧ ਤੋਂ ਵੱਧ ਦਰਖਤ ਲਾਓ ਆਪਣੇ ਕੰਮਾਂ ਕਾਰਾਂ ਦੇ, ਜਿੱਥੇ ਕੰਮ ਕਰਦੇ ਹੋ, ਜਿਵੇਂ ਕਿ ਮੋਟਰਾਂ ਨੇ, ਮੋਟਰਾਂ ਦੇ ਦਰਖਤ ਵੱਧ ਤੋਂ ਵੱਧ ਲਾਓ, ਆਪਣੇ ਘਰਾਂ ਦੇ ਆਲੇ ਦੁਆਲੇ ਲਾਓ ਅਤੇ ਜਿਹੜੇ ਲੱਗੇ ਹੋਏ ਨੇ ਉਹਨਾਂ ਦੀ ਸਾਂਭ ਵੀ ਕਰੋ।